ਸ਼ਨੀ ਦੇਵ ਦੀ ਕਿਰਪਾ ਨਾਲ 30 ਸਾਲ ਬਾਅਦ ਇਹਨਾਂ ਰਾਸ਼ੀ ਵਾਲਿਆਂ ਨੂੰ ਮਿਲੇਗਾ ਰਾਜਯੋਗ, ਜਿਸ ਦੇ ਨਾਲ ਨਾਲ ਤਿੰਨ ਹੀ ਰਾਸ਼ੀ ਵਾਲੇ ਹੋ ਜਾਣਗੇ ਮਾਲਾਮਾਲ ਤੇ ਇਹਨਾਂ ਤਿੰਨ ਰਾਸ਼ੀ ਵਾਲਿਆਂ ਨੂੰ ਮਿਲੇਗੀ ਧਨ ਦੌਲਤ ਤੇ ਕਾਰੋਬਾਰ ਵਿੱਚ ਹੋਵੇਗਾ ਵਾਧਾ। ਨੰਬਰ 3 ਦੀ ਰਾਸ਼ੀ ਉੱਪਰ ਸ਼ਨੀ ਦੇਵ ਦੀ ਖਾਸ ਕਿਰਪਾ ਹੋਵੇਗੀ, ਇਸ ਲਈ ਵੀਡੀਓ ਨੂੰ ਅੰਤ ਤੱਕ ਪੂਰਾ ਜ਼ਰੂਰ ਦੇਖੋ। ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਆਪਣੇ ਚੈਨਲ positive totke ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਮਾਲਾਮਾਲ ਹੋਣ ਵਾਲੀਆਂ ਤਿੰਨ ਰਾਸ਼ੀਆਂ ਬਾਰੇ ਗੱਲ ਕਰਾਂਗੇ, ਜਿਨ੍ਹਾਂ ਨੂੰ ਸ਼ਨੀ ਦੇਵ ਦੀ ਕਿਰਪਾ ਨਾਲ ਮਿਲੇਗਾ ਰਾਜਯੋਗ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਜੈ ਸ਼ਨੀਦੇਵ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ, ਤਾਂ ਜੋ ਸ਼ਨੀਦੇਵ ਤੁਹਾਨੂੰ ਹੋਰ ਵੀ ਜ਼ਿਆਦਾ ਮਾਲਾਮਾਲ ਬਣਾ ਦੇਣ, ਜਿਸ ਨਾਲ ਤੁਹਾਨੂੰ ਕਦੇ ਵੀ ਧਨ ਖੁਸ਼ੀਆਂ ਦੀ ਕਮੀ ਨਾ ਆਵੇ। ਦੋਸਤੋ, ਸ਼ਨੀਦੇਵ ਨੂੰ ਨਿਆਂ ਦਾ ਦੇਵਤਾ ਕਿਹਾ ਜਾਂਦਾ ਹੈ। ਸ਼ਨੀਦੇਵ ਬੰਦੇ ਨੂੰ ਚੰਗੇ ਮਾੜੇ ਕੰਮਾਂ ਦੇ ਫਲ ਦਿੰਦੇ ਹਨ ਤੇ ਜੋ ਲੋਕ ਮਿਹਨਤ ਨਾਲ ਕੰਮ ਕਰਦੇ ਹਨ ਤਾਂ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਮਾਲਾਮਾਲ ਬਣਾ ਦਿੰਦੇ ਹਨ, ਜਿਸ ਨਾਲ ਉਹਨਾਂ ਨੂੰ ਕਦੇ ਵੀ ਧਨ ਦੌਲਤ ਤੇ ਚੰਗੀ ਖੁਸ਼ੀਆਂ ਤੇ ਸਿਹਤ ਦੀ ਕਮੀ ਨਹੀਂ ਆਉਂਦੀ। ਪਰ 30 ਸਾਲ ਬਾਅਦ ਸ਼ਨੀਦੇਵ ਇੱਕ ਵਾਰ ਫੇਰ ਇਹਨਾਂ ਤਿੰਨ ਹੀ ਰਾਸ਼ੀ ਵਾਲਿਆਂ ਨੂੰ ਬਹੁਤ ਹੀ ਜ਼ਿਆਦਾ ਮਾਲਾਮਾਲ ਕਰਨ ਵਾਲੇ ਹਨ, ਜਿਸ ਨਾਲ ਇਹਨਾਂ ਨੂੰ ਕਦੇ ਵੀ ਧਨ ਦੀ ਕਮੀ ਨਹੀਂ ਆਵੇਗੀ, ਜਿਸ ਨਾਲ ਇਹਨਾਂ ਨੂੰ ਕਦੇ ਵੀ ਕੰਮ ਕਰਨ ਦੀ ਲੋੜ ਨਹੀਂ ਹੋਵੇਗੀ ਤੇ ਇਹਨਾਂ ਦਾ ਘਰ ਧਨ ਨਾਲ ਭਰ ਜਾਵੇਗਾ। ਇਹਨਾਂ ਦੇ ਬੈਂਕ ਖਾਤਿਆਂ ਵਿੱਚ ਧਨ ਦੀ ਵਰਖਾ ਹੋਵੇਗੀ ਤੇ ਇਹ ਆਪਣੀ ਬਹੁਤ ਸਮੇਂ ਤੋਂ ਅਧੂਰੀ ਇੱਛਾਵਾਂ ਨੂੰ ਪੂਰਾ ਕਰ ਸਕਣਗੇ, ਜੋ ਇਹ ਪੈਸੇ ਦੀ ਕਮੀ ਕਰਕੇ ਬਹੁਤ ਸਮੇਂ ਤੋਂ ਟਾਲ ਰਹੇ ਸਨ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਹਜੇ ਤੱਕ ਵੀਡੀਓ ਨੂੰ ਲਾਈਕ ਤੇ ਸ਼ੇਅਰ ਨਹੀਂ ਕੀਤਾ ਤਾਂ ਸਭ ਨੂੰ ਬੇਨਤੀ ਹੈ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਸ਼ਨੀਦੇਵ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ, ਜਿਸ ਨਾਲ ਸ਼ਨੀਦੇਵ ਤੁਹਾਡੇ ਘਰ ਖੁਸ਼ੀਆਂ ਨਾਲ ਭਰ ਦੇਣਗੇ। ਦੋਸਤੋ, ਰਾਸ਼ੀ ਦੀ ਚਾਲ ਬਦਲਣ ਨਾਲ ਬਹੁਤ ਸਾਰੇ ਯੋਗ ਤੇ ਰਾਜਯੋਗ ਬਣਦੇ ਹਨ, ਪਰ ਇਸ ਵਾਰ 30 ਸਾਲ ਬਾਅਦ ਸ਼ੁੱਕਰਦੇਵ ਤੇ ਸ਼ਨੀਦੇਵ ਦੀ ਕਿਰਪਾ ਨਾਲ ਇਹਨਾਂ ਤਿੰਨ ਹੀ ਰਾਸ਼ੀ ਵਾਲਿਆਂ ਦੀ ਕਿਸਮਤ ਬਦਲ ਜਾਵੇਗੀ ਤੇ ਇਹਨਾਂ ਦੇ ਜੀਵਨ ਵਿੱਚ ਅਚਾਨਕ ਧਨ ਲਾਭ ਦੇ ਨਾਲ ਨਾਲ ਖੁਸ਼ੀਆਂ ਵੀ ਆਉਣਗੀਆਂ। ਸ਼ਨੀਦੇਵ ਤੇ ਸ਼ੁੱਕਰਦੇਵ ਦੀ ਕਿਰਪਾ ਨਾਲ ਇਹਨਾਂ ਤਿੰਨ ਹੀ ਰਾਸ਼ੀ ਵਾਲਿਆਂ ਨੂੰ ਕਾਰੋਬਾਰ ਤੇ ਨੌਕਰੀ ਵਿੱਚ ਤਰੱਕੀ ਮਿਲ ਸਕਦੀ ਹੈ ਤੇ ਇਹਨਾਂ ਦੇ ਪਰਿਵਾਰ ਦੇ ਸਬੰਧਾਂ ਵਿੱਚ ਸੁਧਾਰ ਹੋਵੇਗਾ, ਜਿਸ ਨਾਲ ਇਹਨਾਂ ਰਾਸ਼ੀ ਵਾਲਿਆਂ ਦਾ ਮਨ ਬਹੁਤ ਹੀ ਜ਼ਿਆਦਾ ਖੁਸ਼ ਹੋ ਜਾਣ ਵਾਲਾ ਹੈ। ਨੰਬਰ 1, makar rashi ਸ਼ੁੱਕਰਦੇਵ ਤੇ ਸ਼ਨੀਦੇਵ ਦੀ ਕਿਰਪਾ ਨਾਲ makar rashi ਨੂੰ ਅਚਾਨਕ ਧਨ ਲਾਭ ਦੇ ਯੋਗ ਬਣ ਰਹੇ ਹਨ, ਜਿਸ ਨਾਲ makar rashi ਵਾਲਿਆਂ ਨੂੰ ਅਚਾਨਕ ਧਨ ਲਾਭ ਹੋ ਸਕਦਾ ਹੈ। makar rashi ਵਾਲਿਆਂ ਨੂੰ ਸ਼ੁੱਕਰਦੇਵ ਦੀ ਕਿਰਪਾ ਨਾਲ ਅਮੀਰ ਜੀਵਨ ਜਿਉਣ ਦਾ ਮੌਕਾ ਮਿਲ ਸਕਦਾ ਹੈ, ਜਿਸ ਨਾਲ ਇਹ ਆਪਣੇ ਮਨ ਦੀ ਹਰ ਇੱਛਾ ਨੂੰ ਪੂਰਾ ਕਰ ਸਕਦੇ ਹਨ। ਸ਼ਨੀਦੇਵ ਦੀ ਕਿਰਪਾ ਨਾਲ makar rashi ਵਾਲਿਆਂ ਦੇ ਕਾਰੋਬਾਰ ਤੇ ਕੰਮ ਵਿੱਚ ਵਾਧਾ ਹੋ ਸਕਦਾ ਹੈ, ਜਿਸ ਨਾਲ ਇਹਨਾਂ ਦੀ ਧਨ ਦੌਲਤ ਵਿੱਚ ਵਾਧਾ ਹੋਣ ਕਰਕੇ ਇਹਨਾਂ ਦੇ ਕਾਰੋਬਾਰ ਵਿੱਚ ਨਾਮ ਵੀ ਉੱਚਾ ਹੋਵੇਗਾ। ਸ਼ੁੱਕਰਦੇਵ ਦੀ ਕਿਰਪਾ ਨਾਲ makar rashi ਦੇ ਰਿਸ਼ਤੇ ਹੋਰ ਵੀ ਜ਼ਿਆਦਾ ਮਜ਼ਬੂਤ ਹੋ ਜਾਣਗੇ, ਜਿਸ ਕਰਕੇ ਇਹਨਾਂ ਨੂੰ ਆਪਣੇ ਭੈਣ ਭਰਾ ਦਾ ਪੂਰਾ ਸਾਥ ਮਿਲੇਗਾ ਤੇ ਇਹ ਕਾਰੋਬਾਰ ਵਿੱਚ ਬਹੁਤ ਲਾਭ ਕਮਾ ਸਕਦੇ ਹਨ। ਘਰ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਹੀ ਰਹੇਗਾ, ਜਿਸ ਨਾਲ ਸਾਰਾ ਪਰਿਵਾਰ ਇਕੱਠਾ ਹੋ ਸਕਦਾ ਹੈ। ਨੰਬਰ 2, vrishabh rashifal ਵਾਲਿਆਂ ਲਈ ਇਹ ਰਾਜਯੋਗ ਬਹੁਤ ਹੀ ਜ਼ਿਆਦਾ ਸ਼ੁਭਕਾਰੀ ਹੋਣ ਵਾਲਾ ਹੈ। ਸ਼ੁੱਕਰਦੇਵ ਇਹਨਾਂ ਨੂੰ ਧਨ ਲਾਭ ਦੇ ਸਕਦੇ ਹਨ, ਜਿਸ ਨਾਲ ਇਹਨਾਂ ਨੂੰ ਬਹੁਤ ਸਮੇਂ ਪਹਿਲਾਂ ਕੀਤੇ ਨਿਵੇਸ਼ ਤੋਂ ਬਹੁਤ ਹੀ ਧਨ ਲਾਭ ਹੋ ਸਕਦਾ ਹੈ। vrishabh rashifal ਦੇ ਜੋ ਲੋਕ ਨੌਕਰੀ ਕਰਨ ਵਾਲੇ ਹਨ, ਉਹਨਾਂ ਲਈ ਇਹ ਸਮਾਂ ਬਹੁਤ ਹੀ ਸ਼ੁਭ ਹੋਣ ਵਾਲਾ ਹੈ, ਕਿਉਂਕਿ ਇਹਨਾਂ ਨੂੰ ਨੌਕਰੀ ਵਿੱਚ ਤਰੱਕੀ ਮਿਲ ਸਕਦੀ ਹੈ, ਜਿਸ ਨਾਲ ਇਹਨਾਂ ਦੀ ਤਨਖਾਹ ਵਿੱਚ ਵੀ ਵਾਧਾ ਹੋਵੇਗਾ। ਇਹ ਆਮਦਨ ਦੇ ਨਵੇਂ-ਨਵੇਂ ਤਰੀਕੇ ਬਣਾ ਸਕਦੇ ਹਨ, ਜਿਸ ਨਾਲ ਧਨ ਲਾਭ ਹੋਵੇਗਾ। vrishabh rashifal ਦੇ ਜੋ ਲੋਕ ਬਹੁਤ ਸਮੇਂ ਤੋਂ ਆਪਣਾ ਕਾਰੋਬਾਰ ਕਰਨ ਬਾਰੇ ਸੋਚ ਰਹੇ ਸਨ, ਉਹਨਾਂ ਲਈ ਸਮਾਂ ਬਹੁਤ ਹੀ ਸ਼ੁਭ ਹੋਣ ਵਾਲਾ ਹੈ, ਜਿਸ ਨਾਲ ਇਹ ਆਪਣੇ ਕਾਰੋਬਾਰ ਵਿੱਚ ਬਹੁਤ ਲਾਭ ਕਮਾ ਸਕਦੇ ਹਨ ਤੇ ਆਪਣੀ ਇੱਕ ਅਲੱਗ ਪਹਿਚਾਣ ਬਣਾ ਸਕਦੇ ਹਨ। ਸ਼ੁੱਕਰਦੇਵ ਦੀ ਕਿਰਪਾ ਨਾਲ ਤੁਸੀਂ ਆਪਣੇ ਜੀਵਨ ਸਾਥੀ ਨਾਲ ਵਧੀਆ ਸਮਾਂ ਬਿਤਾ ਸਕਦੇ ਹੋ, ਜਿਸ ਨਾਲ ਤੁਹਾਡੇ ਰਿਸ਼ਤਿਆਂ ਨੂੰ ਹੋਰ ਵੀ ਮਜ਼ਬੂਤੀ ਮਿਲੇਗੀ। ਨੰਬਰ 3, 30 ਸਾਲ ਬਾਅਦ ਸ਼ਨੀ ਦੇਵ ਆਪਣੀ ਹੀ ਰਾਸ਼ੀ ਵਿੱਚ ਇੱਕ ਵੱਡਾ ਰਾਜ ਯੋਗ ਬਣਾ ਰਹੇ ਹਨ, ਜਿਸ ਨਾਲ kumbh ਰਾਸ਼ੀ ਵਾਲਿਆਂ ਦੀ ਕਿਸਮਤ ਹੀ ਬਦਲ ਜਾਵੇਗੀ ਤੇ kumbh ਰਾਸ਼ੀ ਵਾਲਿਆਂ ਦੀ ਸਭ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਸ਼ਨੀ ਦੇਵ ਦੀ ਕਿਰਪਾ ਨਾਲ kumbh ਰਾਸ਼ੀ ਵਾਲਿਆਂ ਨੂੰ ਕਦੇ ਪੈਸਿਆਂ ਦੀ ਕਮੀ ਨਹੀਂ ਹੋਵੇਗੀ ਤੇ ਸ਼ੁੱਕਰਦੇਵ ਦੀ ਕਿਰਪਾ ਨਾਲ kumbh ਰਾਸ਼ੀ ਵਾਲੇ ਆਪਣੀ ਮਿੱਠੀ ਬੋਲੀ ਨਾਲ ਸਭ ਦਾ ਦਿਲ ਜਿੱਤ ਲੈਣਗੇ, ਜਿਸ ਨਾਲ ਇਹ ਕਾਰੋਬਾਰ ਤੇ ਨੌਕਰੀ ਵਿੱਚ ਵੱਡੀਆਂ ਵੱਡੀਆਂ ਡੀਲਾਂ ਆਸਾਨੀ ਨਾਲ ਕਰ ਲੈਣਗੇ, ਜਿਸ ਨਾਲ ਇਹਨਾਂ ਦੀ ਆਮਦਨ ਵਿੱਚ ਵੀ ਬਹੁਤ ਵਾਧਾ ਹੋਵੇਗਾ ਤੇ ਇਹਨਾਂ ਦੇ ਘਰ ਪਰਿਵਾਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੋਵੇਗੀ। ਇਹ ਸਮਾਂ ਇਹਨਾਂ ਨੂੰ ਆਪਣੀ ਅੰਦਰ ਦੀ ਸ਼ਕਤੀ ਨੂੰ ਪਹਿਚਾਣ ਕੇ ਪੈਸਾ ਕਮਾਉਣ ਦੇ ਨਵੇਂ-ਨਵੇਂ ਤਰੀਕੇ ਬਣਾ ਸਕਦੇ ਹਨ, ਜਿਸ ਨਾਲ ਇਹ ਵੱਧ ਮਿਹਨਤ ਕਰਕੇ ਹੋਰ ਵੀ ਜ਼ਿਆਦਾ ਪੈਸਾ ਕਮਾ ਸਕਦੇ ਹਨ।
ਕੁੰਭ ਰਾਸ਼ੀ ਵਾਲਿਆਂ ਦੇ ਆਤਮ ਵਿਸ਼ਵਾਸ ਵਿੱਚ ਬਹੁਤ ਵਾਧਾ ਹੋ ਜਾਵੇਗਾ, ਜਿਸ ਨਾਲ ਨੌਕਰੀ ਵਾਲੀ ਜਗ੍ਹਾ ਤੇ ਇਹਨਾਂ ਨੂੰ ਹੋਰ ਵੀ ਜ਼ਿਆਦਾ ਤਰੱਕੀ ਮਿਲ ਸਕਦੀ ਹੈ। ਸ਼ਨੀ ਦੇਵ ਦੀ ਕਿਰਪਾ ਨਾਲ ਇਹਨਾਂ ਦੇ ਰੁਕੇ ਹੋਏ ਸਭ ਕੰਮ ਪੂਰੇ ਹੋ ਜਾਣਗੇ। ਕੁੰਭ ਰਾਸ਼ੀ ਦੇ ਜੋ ਲੋਕ ਬਹੁਤ ਸਮੇਂ ਤੋਂ ਕਾਮਯਾਬੀ ਲਈ ਮਿਹਨਤ ਕਰ ਰਹੇ ਸੀ, ਉਹਨਾਂ ਨੂੰ ਮਿਹਨਤ ਵਿੱਚ ਸਫਲਤਾ ਮਿਲ ਸਕਦੀ ਹੈ। ਦੋਸਤੋ, ਇਸ ਤਰ੍ਹਾਂ ਦੀ ਹੋਰ ਵੀਡੀਓ ਪਾਉਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।